ਵਾਈਫ ਨੂੰ ਗਾਲਾਂ ਕੱਢ ਕੇ ਕਿਹਾ, ਮੇਰੇ ਰੋੜੇ ਮਾਰੇ ਜੀ ਇਹਨੇ, ਤੇ ਇਹ ਬਹੁਤ ਡਰਾਉਂਦਾ ਵਾ, ਸਾਰਿਆਂ ਨੂੰ ਕਹਿੰਦਾ ਵਾ ਕਿ ਮੈਨੂੰ ਬਾਈ ਜੀ ਬਾਈ ਜੀ ਹੀ ਕਹੋ, ਅਸੀਂ ਬਾਈ ਜੀ ਨਹੀਂ ਕਹਿ ਸਕਦੇ।
ਜਿੱਦਾਂ ਫਿਰ ਇਦਾਂ ਅੱਗ ਫੜਦੀ ਇਹਨੇ ਨਾਲ ਤੇ ਘਰ ਵੀ ਲੈ ਜਾਣਾ ਸੀ।
ਇਹਦਾ ਮਾੜਾ ਜਿਹਾ ਇਹਦਾ ਗੈਪ ਜਿਹਾ ਬਣ ਜਾਂਦਾ, ਗੋਲਾ ਜਿਹਾ, ਅੱਗ ਇੱਕਦਮ ਇਹਦਾ ਚਮਕ ਬੰਦ ਕਰ ਦਿੰਦਾ ਸੀ। ਜੇ ਇੱਕਦਮ ਇਹਦਾ ਗੋਲਾ ਜਿਹਾ ਬਣ ਜਾਂਦਾ, ਇਹਨੇ ਪਾੜ ਦੇਣਾ ਸੀ। ਜਿਵੇਂ ਉਹ ਆੜ ਦੇਖ, ਜਿਵੇਂ ਉਹ ਅੱਗ ਚੜ ਗਈ, 2 ਮਿੰਟ ਹੋਰ ਚੜ ਜਾਵੇ।
ਪੂਰਾ ਤਪਦਾ ਸੀ ਸਿਲੰਡਰ ਜਦੋਂ ਮੈਂ ਚੱਕਿਆ ਵਾ। ਹਾਂ, ਨਾਲੇ ਦਿਖਾਇਓ, ਇਹ ਵੀਡੀਓ ਪਾਇਓ ਵੀ ਆਹ ਦੇਖ ਸਾਡੇ ਉਹ ਦੇਖ।
ਆਹ ਦੇਖੋ, ਸਾਡੇ ਘਰ ਮੂਹਰੇ ਲੱਗ ਗਿਆ ਸੀ।
ਇਹ ਤਾਂ ਸਿੱਖਾ ਡੱਬੀ ਸੀ ਜਿਹੜਾ ਲਾਉਂਦਾ ਸੀ।
ਪਤਾ ਨਹੀਂ।
ਲੈਟਰ।
ਹਾਂਜੀ, ਮੇਰਾ ਨਾਮ ਰਾਜਵੀਰ ਕੌਰ ਆ। ਮੈਂ ਬਾਬਾ ਸੰਧੀਲਾ ਕਲੋਨੀ, ਪਿੰਡ ਧਾਂਦਰੇ ਦੀ ਵਾਸੀ ਆ। ਮਾਮਲਾ ਜੀ ਇਹ ਆ, ਇਹ ਜਿਹੜੇ ਸਾਡੇ ਗਵਾਂਢੀ ਮਨਦੀਪ ਸਿੰਘ ਆ, ਇਹ ਸ਼ਿਮਲਾਪੁਰੀ ਤੋਂ ਆਏ ਆ। ਇਹ ਕੋਈ ਜਨਾਨੀ ਨਹੀਂ ਦੇਖਦੇ, ਕੋਈ ਬੱਚਾ ਨਹੀਂ ਦੇਖਦੇ, ਕੋਈ ਬੁੜਾ ਜਵਾਨ ਕੁਛ ਨਹੀਂ ਇਹ ਦੇਖਦੇ। ਇਹ ਸਾਰਿਆਂ ਦੇ ਸਾਹਮਣੇ ਨੰਗਾ ਡਾਂਸ ਕਰਦੇ ਆ। ਇਹਨਾਂ ਦੀ ਫੈਮਿਲੀ ਜਿਹੜੀ ਆ ਪੂਰੀ ਜਿਹੜੀ ਆ ਲੜਾਈ ਝਗੜਿਆਂ ਦੇ ਉੱਤੇ ਮਾਹਿਰ ਆ ਤੇ ਇਹ ਜਦੋਂ ਦੇਖਦੇ ਇੱਟਾਂ ਬੱਟੇ ਚਲਾਉਣੇ ਸ਼ੁਰੂ ਕਰ ਦਿੰਦੇ ਆ। ਕੱਲ ਇਹਨਾਂ ਨੇ ਮੇਰੇ ਘਰ ਦੇ ਉੱਤੇ ਵਾਰ ਕੀਤਾ। ਮੇਰੇ ਦਰਵਾਜ਼ੇ ਜਿਹੜੇ ਆ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ, ਦਾਅ ਦੇ ਨਾਲ ਮੇਰੇ ਲੋਹੇ ਦੇ ਗੇਟ ਇਹਨਾਂ ਨੇ ਭੰਨ ਦਿੱਤੇ। ਉਸ ਤੋਂ ਬਾਅਦ ਸਿਲੰਡਰ ਨੂੰ ਅੱਗ ਲਾ ਕੇ ਇਹਨਾਂ ਨੇ ਗੇਟ ਦੇ ਉੱਤੋਂ ਦੀ ਮੇਰੇ ਘਰ ਸੁੱਟੀ ਤੇ ਉਹ ਅਸੀਂ ਫਟਾਫਟ ਅੱਗ ਬੁਝਾਈ। ਬੁਝਾ ਕੇ ਤਾਂ ਇਹ ਦੁਬਾਰਾ ਫੇਰ ਸਿਲੰਡਰ ਚੱਕ ਕੇ ਲੈ ਗਿਆ, ਜਿਹਦੀ ਕਿ ਵੀਡੀਓ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕੈਮਰੇ ਲੱਗੇ ਹੋਏ ਸੀਗੇ ਤੇ ਉੱਥੇ ਦੀ ਵੀਡੀਓ ਆ। ਉਹਨਾਂ ਦੇ ਘਰ ਜਾ ਕੇ ਛੋਟਾ ਜਿਹਾ ਬੱਚਾ, ਇਹਨੇ ਸਿਲੰਡਰ ਜਲਾ ਕੇ ਉਹਨਾਂ ਦੇ ਘਰ ਅੰਦਰ ਸੁੱਟ ਦਿੱਤਾ। ਨਾਲ ਇੱਕ ਹੋਰ ਸਿਲੰਡਰ ਸੀਗਾ, ਇਹ ਫਟ ਵੀ ਸਕਦਾ ਸੀਗਾ। ਸਾਨੂੰ ਇਹਨਾਂ ਤੋਂ ਖਤਰਾ ਆ। ਪਲੀਜ਼ ਸਾਡੀ ਜਿਹੜੀ ਆ ਜਾਨ ਦੀ ਰੱਖਿਆ ਕੀਤੀ ਜਾਵੇ ਤਾਂ ਇਹਨਾਂ ਦੇ ਉੱਤੇ ਪੰਜ ਜਾਣੇ ਮੈਂਬਰ ਆ, ਇਹਨਾਂ ਦੇ ਪੰਜਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ।
ਇਹਨਾਂ ਤੇ ਕਾਰਵਾਈ ਕਰੀ ਜਾਵੇ।
ਕਮਿਸ਼ਨਰ ਸਾਹਿਬ ਨੇ ਕੀ ਕਿਹਾ?
ਹਾਂਜੀ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਵੀ ਅਸੀਂ ਉਹਨਾਂ ਨੂੰ ਵੀਡੀਓ ਦਿਖਾਈ ਆ, ਉਹਨਾਂ ਨੇ ਭਰੋਸਾ ਦਵਾਇਆ ਕਿ ਅਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਅਰੈਸਟ ਕੀਤਾ ਜਾਏਗਾ। ਮੇਰਾ ਨਾਮ ਰਾਜਵੀਰ ਕੌਰ ਹੈ। ਮੈਂ ਬਾਬਾ ਸੰਧੀਲਾ ਕਲੋਨੀ, ਪਿੰਡ ਧਾਂਦਰਾ ਦੇ ਅਸੀਂ ਵਾਸੀ ਆ।
ਕਿਹੜਾ ਮਹੱਲਾ ਹੈਗਾ? ਕੀ ਮਾਮਲਾ ਹੈਗਾ?
ਮਾਮਲਾ ਜੀ ਇਹ ਆ, ਸਾਡੇ ਗਵਾਂਢ ਜਿਹੜੇ ਰਹਿੰਦੇ ਆ ਮਨਦੀਪ ਸਿੰਘ, ਉਹਦੀ ਮਾਂ ਨਰਿੰਦਰ ਕੌਰ ਤੇ ਮਨਦੀਪ ਦੀ ਘਰ ਵਾਲੀ ਮਧੂਬਾਲਾ ਤੇ ਉਹਦੀ ਭੈਣ ਸ਼ੈਲੀ ਉਰਫ ਜਸਪ੍ਰੀਤ।
ਉਹਦੀ ਭੈਣ।
ਉਹਨੇ ਇੱਕ ਰੱਖਿਆ ਆ, ਬੰਦਾ ਰੱਖਿਆ ਆ, ਕਿਉਂਕਿ ਉਹਦਾ ਵੈਸੇ ਤਾਂ ਇੱਕ ਵਿਆਹ ਹੋਇਆ, ਇੱਕ ਬੇਟਾ ਵੀ ਆ ਤੇ ਉਹਦਾ ਘਰ ਵਾਲਾ ਬਾਹਰ ਆ ਤੇ ਇੱਥੇ ਟਾਈਮ ਪਾਸ ਨੂੰ ਉਹਨੇ ਇੱਕ ਬੰਦਾ ਰੱਖਿਆ ਹੋਇਆ ਆ। ਤੇ ਉਹ ਇਹ ਚਾਰ ਪੰਜ ਜਾਣੇ ਰਲ ਕੇ ਸਾਰੇ ਮਹੱਲੇ ਦੇ ਉੱਤੇ ਹਮਲਾ ਕਰਦੇ ਆ। ਰਾਤੀ ਉਹਨਾਂ ਨੇ ਸਾਡੇ, ਅਸੀਂ ਆਪਣੇ ਆਪਣੇ ਅੰਦਰ ਲੋਹੜੀ ਸੇਕ ਰਹੇ ਸੀਗੇ, ਲੋਹੜੀ ਦਾ ਤਿਉਹਾਰ ਮਨਾ ਰਹੇ ਸੀਗੇ ਤੇ ਉਹਨਾਂ ਨੇ ਕੀ ਕੀਤਾ, ਤਲਵਾਰ ਲੈ ਕੇ ਸਾਡੇ ਦਰਵਾਜ਼ਿਆਂ ਦੇ ਉੱਤੇ ਉਹਨਾਂ ਨੇ ਵਾਰ ਕੀਤੇ, ਸਾਡੇ ਬੱਚਿਆਂ 'ਤੇ ਵੀ ਉਹਨਾਂ ਨੇ ਵਾਰ ਕੀਤੇ, ਲੇਕਿਨ ਅਸੀਂ ਆਪਣੀ ਜਾਨ ਬਚਾਈ ਆ, ਅੰਦਰ ਭੱਜ ਕੇ ਅਸੀਂ ਲੁਕ ਗਏ ਆ। ਤੇ ਬਾਅਦ ਦੇ ਵਿੱਚ ਉਹਨਾਂ ਨੇ ਜਿਹੜਾ ਸਿਲੰਡਰ ਆ, ਉਹ ਸਿਲੰਡਰ ਨੂੰ ਅੱਗ ਲਾ ਕੇ ਸਾਡੇ ਘਰਾਂ ਦੇ ਵਿੱਚ ਦਰਵਾਜ਼ੇ ਤੋਂ ਉੱਤੇ ਸੁੱਟਿਆ ਆ। ਅਸੀਂ ਉਹਦੀ ਵੀ ਵੀਡੀਓ ਦੇ ਰਹੇ ਆ। ਫਿਰ ਬਾਅਦ 'ਚ ਸਾਡਾ ਘਰ ਛੱਡ ਕੇ ਨਾਲ ਦੇ ਗੁਆਂਢੀਆਂ ਦੇ ਲੈ ਕੇ ਗਿਆ। ਉਹ ਕਹਿੰਦਾ ਅਸੀਂ ਪੂਰੀ ਜਿਹੜੀ ਕਲੋਨੀ ਆ ਵੀ ਸਾਡਾ ਰਾਜ ਚੱਲਦਾ, ਮੈਂ ਪੂਰੀ ਕਲੋਨੀ ਰਹਿਣ ਨਹੀਂ ਦੇਣੀ ਹੈਗੀ, ਅਸੀਂ ਸਾਰੀ ਕਲੋਨੀ ਤਬਾਹ ਕਰਨੀ ਆ। ਆਪ ਆਟੋ ਦੇ ਵਿੱਚ ਸਾਰੀ ਫੈਮਿਲੀ ਬੈਠ ਕੇ ਤੇ ਫਿਰ ਇਹਨਾਂ ਨੇ ਸਿਲੰਡਰ ਨੂੰ ਅੱਗ ਲਾਈ ਆ। ਉਹ ਆਟੋ ਦੀ ਵੀ ਅਸੀਂ ਵੀਡੀਓ ਜਿਹੜੀ ਉਹ ਤੁਹਾਨੂੰ ਦੇ ਰਹੇ ਆ।
ਤੇ ਇਹਦੀ ਕੋਈ ਕੰਪਲੇਨ ਵਗੈਰਾ ਤੁਸੀਂ ਦਿੱਤੀ ਹੈ?
ਹਾਂਜੀ, ਅੱਜ ਅਸੀਂ ਸੀਪੀ ਸਾਹਿਬ ਦੇ ਕੋਲ ਪੇਸ਼ ਹੋਏ ਆ ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਸਾਡੇ ਬੱਚਿਆਂ ਦੇ ਉੱਤੇ ਜਿਹੜੇ ਹਮਲੇ ਹੋ ਰਹੇ ਆ, ਪਲੀਜ਼ ਸਾਨੂੰ ਇਹਨਾਂ ਤੋਂ ਖਤਰਾ ਹੈ ਵੀ ਸਾਡੀ ਜਿਹੜੀ ਜਾਨ ਆ ਉਹ ਬਚਾਈ ਜਾਵੇ, ਤੇ ਉਹਨਾਂ ਨੇ ਭਰੋਸਾ ਦਵਾਇਆ, ਕਹਿੰਦੇ ਇਹਨਾਂ ਤੇ ਸਖਤ ਕਾਰਵਾਈ ਜ਼ਰੂਰ ਹੋਏਗੀ।
ਹਾਂਜੀ ਜੀ, ਹਰਪ੍ਰੀਤ ਸਿੰਘ ਆ, ਮੈਂ ਬਾਬਾ ਸਿੰਘ ਦੀ ਲਗਲੋਰੀ ਦੇ ਰਹਿਣ ਵਾਲਾ ਮੈਂ ਤਾਂ। ਇਹ ਮੁੰਡਾ ਜੀ ਬਹੁਤ ਪਰੇਸ਼ਾਨ ਕਰਦਾ, ਸਾਡੇ ਘਰਦਿਆਂ ਨੂੰ ਗਾਲਾਂ ਕੱਢਦਾ, ਸਾਨੂੰ ਗਾਲਾਂ ਕੱਢਦਾ। ਇਹਨੇ ਰਾਤ ਇੱਟਾਂ ਵੀ ਚਲਾਈਆਂ, ਮੇਰੇ ਪੈਰਾਂ 'ਤੇ ਵੀ ਵੱਜੀਆਂ। ਤੇ ਕੀ ਕਹਿੰਦੇ ਆ, ਮੇਰੇ ਘਰ ਮੂਹਰੇ ਇਸਨੇ ਮੇਨ ਸਿਲੰਡਰ ਨੂੰ ਅੱਗ ਲਾਈ ਔਰ ਇਹਦੇ ਮੰਮੀ ਡੈਡੀ ਸਾਈਡ 'ਤੇ ਖੜ੍ਹ ਗਏ ਕਿ ਤੂੰ ਅੱਗ ਲਾ ਕੇ ਇੱਧਰ ਨੂੰ ਭੱਜਿਆ, ਆਪਾਂ ਸਾਰਾ ਮਹੱਲਾ ਫੂਕ ਕੇ ਭੱਜ ਜਾਈਏ। ਇਹ ਜੀ ਪੂਰੇ ਮੇਨ ਸਿਲੰਡਰ ਨੂੰ 4-5 ਸਾਲ ਹੋ ਗਏ ਇਹ ਇਸ ਤਰ੍ਹਾਂ ਹੀ ਕਰਦਾ। ਇਹਦੇ 4-5 ਸਾਲ ਦੀਆਂ ਸਾਡੇ ਕੋਲ ਸਾਰੀਆਂ ਫੁਟੇਜ ਪਈਆਂ ਨੇ, ਠੀਕ ਹੈ ਨੀ। ਇੱਕ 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 ਕੰਪਲੇਂਟ ਨਹੀਂ ਹੈਗੀ ਇੱਦਾਂ ਦੀ, ਇਹਦੀ ਬਹੁਤ ਨੇ ਸਾਡੀਆਂ ਜਿੰਨੀਆਂ।
ਪੁਲਿਸ ਨੂੰ ਪਹਿਲੀ ਵਾਰੀ ਮਿਲੇ ਤੁਸੀਂ ਇਸ ਵਿਸ਼ੇ ਤੇ?
ਹਾਂਜੀ, ਕਿਉਂਕਿ ਸਰ ਅਸੀਂ ਕਹਿ ਦਿੰਦੇ ਸੀ ਚਲੋ ਮਹੱਲੇ 'ਚ ਰਹਿਣਾ, ਕਿਉਂ ਲੜਨਾ, ਕਿਉਂ ਲੜਨਾ, ਪਰ ਜਿਸ ਤਰ੍ਹਾਂ ਇਸਨੇ ਸਿਲੰਡਰ ਨੂੰ ਅੱਗ ਲਾਈ ਨਾ, ਉਹਦੇ ਨਾਲ ਦੇਖੋ ਲੜਾਈ ਸਾਡੇ ਨਾਲ ਲਾ ਲਓ, ਚਲੋ ਨਾਲ ਦੇ ਗੁਆਂਢੀ ਜਿਨ੍ਹਾਂ ਦਾ ਨਹੀਂ ਵੀ ਕਸੂਰ ਹੈ, ਸਿਲੰਡਰ ਨਾਲ ਅੱਗ ਲਾ ਰਿਹਾ ਵਾ, ਨਾਲ ਦੇ ਘਰ ਸਾਰੇ ਫਟਣਗੇ ਜੀ। ਪੂਰੇ ਮੇਨ ਸਿਲੰਡਰ ਨੂੰ ਮੈਂ ਤੁਹਾਨੂੰ ਵੀਡੀਓ ਭੇਜ ਰਿਹਾ ਵਾਂ, ਤੁਸੀਂ ਵੀਡੀਓ ਲਗਾਇਓ ਕਿਸ ਤਰ੍ਹਾਂ ਇਹਨੇ ਪੂਰੇ ਮੇਨ ਸਿਲੰਡਰ ਨੂੰ ਅੱਗ ਲਾਈ ਹੈ। ਆਪਦੇ ਬੱਚੇ ਤਾਂ ਇਹਨੇ ਬਾਹਰ ਆਟੋ 'ਚ ਬਿਠਾਤੇ ਕਿ ਮੈਂ ਅੱਗ ਲਾ ਕੇ ਭੱਜ ਆਊਂਗਾ। ਪਰ ਅਸੀਂ ਜੀ ਇਨਸਾਫ ਮੰਗਦੇ ਹਾਂ, ਇਸ 'ਤੇ ਚੰਗੀ ਤਰ੍ਹਾਂ ਕਾਰਵਾਈ ਹੋਵੇ, ਇਹਨੂੰ ਚੱਕ ਕੇ ਅੰਦਰ ਮਾਰੋ, ਇਹੋ ਜਿਹੇ ਨੂੰ ਇਸ ਤਰ੍ਹਾਂ ਦੀ ਪੂਰੀ ਸਜ਼ਾ ਹੋਵੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪੂਰਾ ਪਰਿਵਾਰ ਨੂੰ ਅੰਦਰ ਕੀਤਾ ਜਾਵੇ।
ਪਰਿਵਾਰ ਅੰਦਰ ਕਰੇ।
ਮੇਰਾ ਨਾਮ ਜੰਗੀਰ ਸਿੰਘ ਹੈ ਜੀ।
ਕਿੱਥੇ ਰਹਿੰਦੇ ਹੋ?
ਮੈਂ ਬਾਬਾ ਸੰਧੀਲਾ ਕਲੋਨੀ, ਪਿੰਡ ਧਾਂਦਰਾ।
ਧਾਂਦਰਾ।
ਹਾਂ, ਉੱਥੇ ਰਹਿਣਾ ਜੀ।
ਕੀ ਮਾਮਲਾ ਜੀ ਅੱਜ ਇੱਥੇ?
ਅੱਜ ਤੁਸੀਂ ਸੀਪੀ ਆਫਿਸ ਆਏ ਹੋ, ਮਾਮਲਾ ਕੀ ਹੈ?
ਹਾਂਜੀ, ਅਸੀਂ ਐਪਲੀਕੇਸ਼ਨ ਦਿੱਤੀ ਹੈ। ਬੰਦੇ ਨੇ ਸਾਨੂੰ ਪੂਰੇ 5 ਸਾਲ ਤੋਂ ਪਰੇਸ਼ਾਨ ਕੀਤਾ ਹੋਇਆ।
ਕੌਣ ਬੰਦਾ?
ਇਹ ਹੈਗਾ ਮਨਦੀਪ ਸਿੰਘ ਹੈਗਾ, ਮਨੀ ਨਾਮ ਇਹਦਾ, ਤੇ ਇਹਦੀ ਮੰਮੀ, ਇਹਦੀ ਭੈਣ, ਇਹਦਾ ਜੀਜਾ, ਪੂਰੇ 5 ਜਣੇ ਆ।
ਸਾਡਾ ਗਵਾਂਢੀ।
ਕਾਰਨ ਕੀ ਹੈ, ਕਿਉਂ ਪਰੇਸ਼ਾਨ ਕੀਤਾ ਹੈ?
ਕਾਰਨ ਕੀ ਹੈ ਜੀ, ਇਹ ਬਦਮਾਸ਼ੀ ਕਰਦਾ। ਜਿਹੜਾ ਵੀ ਕੋਈ ਮਾੜੀ ਜਿਹੀ ਕੋਈ ਗੱਲ ਹੋਵੇ, ਕਿਰਪਾਨਾਂ ਕੱਢਦਾ, ਬਰਛੇ ਕੱਢਦਾ, ਕੰਪਲੇਂਟਾਂ ਕਰਦਾ ਵੀ ਮੈਂ ਜਿੱਥੇ ਮਰਜ਼ੀ ਕਰਾਓ ਮੈਨੂੰ, ਮੈਂ ਡਰਦਾ ਨਹੀਂ ਕਿਸੇ ਤੋਂ, ਪੁਲਿਸ ਦਿਓ, ਥਾਣੇ ਦਿਓ, ਜੋ ਮਰਜ਼ੀ ਕਰੋ। ਇਹ ਧਮਕੀਆਂ ਦਿੰਦਾ, ਸਾਨੂੰ ਪਰੇਸ਼ਾਨ ਕਰਦਾ, ਸਾਡੇ ਬੱਚਿਆਂ ਨੂੰ ਪਰੇਸ਼ਾਨ ਕਰਦਾ।
ਕਾਰਨ?
ਕਾਰਨ ਕੀ, ਬਦਮਾਸ਼ਬਾਸ਼ੀ ਕਰਦਾ ਜੀ। ਸ਼ਿਮਲਾਪੁਰੀ ਤੋਂ ਆਇਆ ਹੋਇਆ ਬੰਦਾ ਇਹ।
ਤੁਸੀਂ ਲੋਕਲ ਥਾਣੇ ਨੂੰ ਪਹਿਲੇ ਸੰਪਰਕ ਕੀਤਾ?
ਨਹੀਂ, ਹਲੇ ਸੰਪਰਕ ਨਹੀਂ ਕੀਤਾ ਜੀ।
ਤੇ ਤੁਸੀਂ ਕਮਿਸ਼ਨ ਨੂੰ ਗਏ ਪਹਿਲੇ ਲੋਕਲ ਥਾਣੇ ਨੂੰ ਕਹਿੰਦੇ ਗਏ ਹੋ ਤੁਸੀਂ?
ਲੋਕਲ ਵਾਲੇ ਸੁਣਦੇ ਨਹੀਂ ਜੀ।
ਤੁਸੀਂ ਗਏ ਨਹੀਂ ਫਿਰ ਸੁਣੋ।
ਤੇ ਜਦ ਤੱਕ ਗਏ
ਦੱਸੋ 12।
ਨਹੀਂ, ਅਸੀਂ 112 ਤੇ ਕੰਪਲੇਂਟ ਕੀਤੀ ਸੀ।
ਨਹੀਂ।
112 ਤੇ ਕੰਪਲੇਂਟ ਕੀਤੀ ਹੈ, 3 ਘੰਟੇ ਸਾਡੇ ਕੋਲੇ ਕੋਈ ਨਹੀਂ ਆਇਆ।
ਠੀਕ ਹੈ।
ਠੀਕ ਹੈ, ਔਰ ਸਾਡੀ ਕੰਪਲੇਂਟ 12:30 ਵਜੇ ਦੀ ਹੋਈ ਹੈ 112 ਤੇ। ਹੁਣ ਅਸੀਂ ਸੀਪੀ ਦੇ ਪੇਸ਼ ਹੋਏ ਹਾਂ।
ਹੁਣ ਸਾਰਾ ਮਹੱਲਾ ਇਕੱਠਾ ਹੋ ਗਿਆ।
ਸਾਰੇ ਮਹੱਲੇ ਦੇ ਸਾਈਨ ਹੋਏ ਜੀ, ਅਸੀਂ ਐਪਲੀਕੇਸ਼ਨ ਲਿਖ ਕੇ ਲਿਆਏ ਹਾਂ। ਹੁਣ ਸੀਪੀ ਦਿੱਤੀ ਹੋਈ ਹੈ ਜੀ।
ਹਾਂਜੀ, ਮਹੱਲਾ ਇਕੱਠਾ ਹੋਇਆ ਪਿਆ।
ਕੀ ਚਾਹੁੰਦੇ ਹੁਣ, ਕੀ ਚਾਹੁੰਦੇ?
ਚਾਹੁੰਦੇ ਕਿ ਸਾਨੂੰ ਇਸ ਬੰਦੇ ਤੋਂ ਖਤਰਾ ਜੀ ਪੂਰੇ 5 ਸਾਲ ਦਾ। ਪੂਰੇ 5 ਸਾਲਾਂ ਦੇ ਵਿੱਚ ਜਿੰਨੀਆਂ ਇਹਦੀਆਂ ਲੜਾਈਆਂ, ਜਿੰਨੀਆਂ ਕਿਰਪਾਨਾਂ ਕੱਢੀਆਂ, ਬਰਛੇ ਕੱਢੇ, ਸਾਰੀਆਂ ਸਾਡੇ ਕੋਲੇ ਵੀਡੀਓ, ਫੋਟੋਆਂ, ਰਿਕਾਰਡਿੰਗਾਂ ਹੈਗੀਆਂ।
ਡੈਡੀ ਡੈਡੀ ਕਿਹਦੇ ਕੋਲ ਆ? ਦਿਖਾ ਦਿਓ ਸਾਰਿਆਂ ਦੇ ਸਾਈਨ।
ਇਕੱਲਾ ਹੀ ਪਰੇਸ਼ਾਨ ਕਰ ਰਿਹਾ ਤੁਹਾਨੂੰ ਜਾਂ?
ਇਕੱਲਾ ਹੀ ਪਰੇਸ਼ਾਨ ਹੈ ਜੀ।
ਅੱਛਾ, ਕਿਸ ਤਰੀਕੇ ਨਾਲ ਪਰੇਸ਼ਾਨ ਕਰਦਾ ਤੁਹਾਨੂੰ?
ਕਾਰਨ ਹੁਣ ਇਹ 15 ਦਿਨ ਤੋਂ ਇਹ ਪਰੇਸ਼ਾਨੀ ਜੀ, ਇਹਦੀ ਮਾਂ ਨਾ ਗਲੀ 'ਚ ਸਾਡਾ ਮੋੜ ਪੈਂਦਾ, ਉੱਥੇ ਪਾਣੀ ਡੋਲਦੀ ਹੈ, ਸਾਡਾ ਨਿਕਲਣਾ ਬਹੁਤ ਮੁਸ਼ਕਲ ਹੋ ਰਿਹਾ।
ਜੀ।
ਉਹ ਪਾਣੀ ਦੀ ਵਜ੍ਹਾ ਕਰਕੇ ਜੇ ਅਸੀਂ ਰੋਕਦੇ ਹਾਂ ਤਾਂ ਕਿਰਪਾਨਾਂ ਕੱਢ ਲੈਂਦੇ ਆ।
ਠੀਕ ਹੈ।
ਉਹਦੇ ਪਾਣੀ ਦੀਆਂ ਫੋਟੋ, ਪਾਣੀ ਦੇ ਵੀਡੀਓ ਸਾਡੇ ਕੋਲੇ ਸਾਰੀਆਂ ਹੈਗੀਆਂ।
ਧਾਂਦਰਾ ਪਿੰਡ ਚ ਉਹ ਕੀ ਤੁਹਾਡੇ ਕਾਰਪੋਰੇਸ਼ਨ ਚ?
ਧਾਂਦਰਾ ਪਿੰਡ ਤੋਂ ਬਾਹਰ, ਧਾਂਦਰਾ ਪਿੰਡ ਤੋਂ ਬਾਹਰ ਸਾਡੀ ਕਲੋਨੀ ਆ, 50 ਘਰਾਂ ਦੀ ਕਲੋਨੀ ਆ, ਬਾਬਾ ਸੰਧੀਲਾ ਕਲੋਨੀ।
ਕਾਰਪੋਰੇਸ਼ਨ ਚ ਆਉਂਦੇ ਹੋ?
ਕਾਰਪੋਰੇਸ਼ਨ 'ਚ ਨਹੀਂ ਆਉਂਦੇ, ਅਸੀਂ ਪਿੰਡ 'ਚ ਆਉਂਦੇ ਹਾਂ।
ਆਉਂਦੇ ਪਿੰਡ ਚ।
ਹਾਂਜੀ।
ਸਿਲੰਡਰ ਦਾ ਕੀ ਮਾਮਲਾ?
ਸਿਲੰਡਰ ਦਾ ਦਿਖਾਓ।
ਸਿਲੰਡਰ ਰਾਤੀ ਜੀ ਇਸ ਤੋਂ ਬਾਅਦ ਜਦੋਂ ਇਹਨੇ ਕੀਤਾ ਸੀ, ਸਾਰੇ ਟਿਕ ਗਏ। ਇਹਨੇ ਕੀ ਕਿਹਾ, ਮੈਂ ਤਾਂ ਸਾਰੇ ਮਹੱਲੇ ਨੂੰ ਅੱਗ ਲਾਊਂਗਾ, ਜਿਹਨੇ ਆਉਣਾ ਆਜੋ ਲੜੋ। ਸਾਡੇ ਚਲੋ ਸਾਰੇ ਜਣੇ ਆਪੋ ਆਪਣੀ ਲੋਹੜੀ ਮਨਾ ਰਹੇ ਸੀ, ਸਾਰੇ ਅੰਦਰ ਸੀਗੇ। ਕਿਰਪਾਨਾਂ ਮਾਰੀਆਂ, ਨਿਕਲੋ ਬਾਹਰ, ਜਿਹੜਾ ਬਦਮਾਸ਼ ਆ ਨਿਕਲੋ ਬਾਹਰ, ਮੈਂ ਤਾਂ ਇੱਦਾਂ ਹੀ ਕਰੂੰਗਾ, ਮੈਂ ਤਾਂ ਇੱਦਾਂ ਹੀ ਕਰੂੰਗਾ। ਉਹਦੇ ਸਾਰੀਆਂ ਰਿਕਾਰਡਿੰਗਾਂ ਤੁਹਾਨੂੰ ਭੇਜ ਦਿੰਦੇ ਜੀ।
ਨਸ਼ਾ ਕਰਦਾ ਜੀ?
ਨਸ਼ਾ ਸਾਨੂੰ ਨਹੀਂ ਪਤਾ ਜੀ ਕੀ ਕਰਦਾ ਇਹ।
ਕਰਦਾ ਹੈ ਵੈਸੇ ਕੀ?
ਹਾਂ, ਕਰਦਾ ਜੀ, ਨਸ਼ੇ ਨੁਸ਼ੇ ਵੇਚਦੇ, ਸ਼ਿਮਲਾਪੁਰੀ ਤੋਂ ਆਏ ਹੋਏ ਜੀ, 2 ਨੰਬਰ ਦਾ ਕੰਮ ਕਰਦੇ ਆ।
ਓਕੇ।
ਠੀਕ ਹੈ। ਹੁਣ ਤੁਹਾਨੂੰ ਕੀ ਕਿਹਾ ਉਹਨਾਂ ਨੇ?
ਅਸੀਂ ਐਪਲੀਕੇਸ਼ਨ ਦਿੱਤੀ ਹੈ ਜੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਕਾਰਵਾਈ ਕਰਦੇ ਹਾਂ।
ਠੀਕ।
ਕੱਟ ਲਾ ਇੱਕ ਲੇਡੀ।